ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਆਪਣਾ ਕੰਟੈਕਟ ਨੰਬਰ ਆ 8427019817। ਸਾਹੀਵਾਲ ਜਰਸੀ ਅਤੇ ਫੇਰ ਜਰਸੀ ਪਹਿਲਾਂ ਨੰਬਰ, ਤਿੰਨੇ ਨਗ ਸੂਏ ਸਵਾਏ, ਤਿੰਨਾਂ ਦੀ ਜੇਰ ਆ ਪਈ ਆ, ਬੱਚੇ ਸਾਹਮਣੇ ਆ, ਧਾਰਾਂ ਧੂਰਾਂ ਓਕੇ, ਡਿਟੇਲ ਵੀਰ ਤੋਂ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਕੁਲਦੀਪ ਸਿੰਘ ਆ, ਵੱਡੇ ਭਰਾ ਦਾ ਨਾਂ ਰਾਜੂ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਸਿੱਧੂ ਡੇਅਰੀ ਫਾਰਮ ਕਲਾਲਾ ਆਪਣਾ ਫਾਰਮ ਦਾ ਨਾਂ ਹੈਗਾ।
ਠੀਕ ਹੈ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 94782 63916, 98784 48264।
ਤਿੰਨ ਨਗ, ਤਿੰਨੇ ਸੂਏ ਸਵਾਏ।
ਹਾਂ, ਤਿੰਨੇ ਵੀਰੇ ਸੂਏ ਸਵਾਏ ਨੇ, ਤਿੰਨੇ ਹੈ ਟੌਪ ਦੇ ਨਗੀਨੇ ਨੇ ਹੈ ਸਾਰੀਆਂ 25 25 ਤੋਂ ਬਾਹਰ ਵਾਲੀਆਂ ਨੇ, ਜੇਰਾ ਜੂਰਾ ਪਾਈਆਂ, ਤਿੰਨੇ ਰਾਤ ਹੀ ਇਕੱਠੀਆਂ ਸੂਈਆਂ ਨੇ।
ਠੀਕ ਹੈ। ਪਹਿਲਾ ਨੰਬਰ ਆਪਾਂ ਜਰਸੀ ਦੇਖੀ ਜਾਂਦੇ ਆ।
ਹਾਂਜੀ ਹਾਂ।
ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਆ ਵੀਰੇ ਜਰਸੀ।
ਰਾਤ ਦੀ ਸੂਈ ਵੀ ਆ, ਬੱਚਾ ਪਿੱਛੇ ਦਿੱਤੀ ਇਹਨੇ ਬੱਚੀ, ਹਨਾ?
ਬੱਚੀ ਬਹੁਤ ਟੌਪ ਦੀ ਦਿੱਤੀ ਆ ਵੀਰੇ, ਬਰੀਡ ਚੈੱਕ ਕਰ ਲਓ, ਬੱਚੀ ਦੀ ਮਾਂ ਦੀ ਬਰੀਡ ਚੈੱਕ ਕਰ ਲਓ। ਬੰਦੇ ਨੇ ਫਾਰਮ ਵਾਲਿਆਂ ਨੇ ਇਹ ਵੀ ਕਿਹਾਗਾ ਵੀ ਜੇ ਬੱਚਾ ਨਾ ਲੈਣਾ ਹੋਇਆ, ਬੱਚੀ ਸੈਕਸਲ ਸੀਮਨ ਲਵਾਇਆ ਹੋਇਆ ਸੀ, ਸਾਨੂੰ ਦੇ ਦਿਓ ਬੱਚੀ।
ਠੀਕ ਹੈ।
ਹਾਂ।
ਬੱਚੀ ਦੀ ਕੀਮਤ ਵਾਲੀ ਬੱਚੀ ਆ ਪਿੱਛੇ।
ਹਾਂਜੀ ਹਾਂ।
ਖੁਰਨੀ ਜਿਹੜੀ ਬੱਚੀ ਆ, ਹਨਾ ਜਮਾ?
ਹਾਂ ਵੀਰੇ, ਜੰਮਦੀ ਵੀ ਆ, ਦੇਖ ਲਓ ਤੁਹਾਡੇ ਸਾਹਮਣੇ।
ਸੋ ਵੀਰੋ, ਜਿਵੇਂ ਕਹਿੰਦੇ ਜੰਮਦਿਆਂ ਸੂਲਾਂ ਦੇ ਮੂੰਹ ਤਿੱਖੇ, ਉਹ ਚੀਜ਼ ਆ ਜਿਹੜਾ ਬੰਦਾ ਇਹਨੂੰ ਦੁੱਧ ਪਿਆ ਕੇ ਪਾਲੂਗਾ ਤੇ ਚੰਗੀ ਬੱਚੀ ਕੀਮਤ ਤੇ ਵੇਚੂਗਾ। ਤੇ ਕਿੰਨਾ ਰਿਕਾਰਡ ਸੀ ਪਿਛਲੀ ਵਾਰ ਦਾ ਇਹਦਾ?
ਹਾਂ ਵੀਰੇ, ਰਿਕਾਰਡ ਤਾਂ ਇਹਦਾ ਮੰਨ ਕੇ ਚੱਲੋ ਵੀ 27 26 27 ਕਿਲੋ ਦਾ ਦੱਸਿਆਗਾ, ਕਿਉਂਕਿ ਤੁਸੀਂ ਬਰੀਡ ਦੇਖ ਲਓ, ਚੰਗੇ ਫਾਰਮ ਦੀ ਬੱਚੀ ਆ ਇਹ।
ਠੀਕ ਹੈ। ਠੀਕ ਹੈ।
ਠੀਕ ਆ।
ਤੇ ਇਸ ਵਾਰ ਕੀ ਅੰਦਾਜ਼ਾ ਲਾਈਏ ਦੁੱਧ ਵਾਲਾ ਪੈ ਤੋਂ?
ਦੁੱਧ ਵਾਲਾ ਵੀਰੇ ਇਸ ਅੰਦਾਜ਼ਾ ਚਾਹੇ ਅਗਲਾ ਉਨਾ ਹੀ ਮੰਨ ਕੇ ਲੈ ਜੇ, ਠੀਕ ਆ, ਦੁੱਧ ਤਾਂ ਇਹ 30 ਕਿਲੋ ਤੋਂ ਬਾਹਰ ਵੀ ਦੇ ਦੂਗੀ, ਸਾਹਮਣੇ ਵਾਲਾ ਬੰਦਾ ਚਾਹੀਦਾ।
ਤੋਰੀ ਭਰਾ ਇਹਨੂੰ ਬਾਹਰ ਨੂੰ। ਸੋ ਵੀਰੋ, ਬਹੁਤ ਚੰਗੀ ਜਰਸੀ। ਮੇਨ ਗੱਲ ਪਿੱਛੇ ਜਿਹੜੀ ਬੱਚੀ ਆ, ਸੈਕਸਲ ਸੀਮਨ ਦੀ ਬੱਚੀ ਨਹੀਂ ਮਿਲਦੀ, ਘਰੇ ਦੁੱਧ ਪਿਆ ਕੇ ਆਪਾਂ ਪਾਲਾਂਗੇ। ਕਈ ਵਾਰ ਆਪਾਂ ਬੱਚੀ ਲੈ ਲੈਂਦੇ, ਪਤਾ ਨਹੀਂ ਹੁੰਦਾ ਕੀ ਰਿਕਾਰਡ ਆ। ਹਵਾਨਾ ਤੁਹਾਡੇ ਸਾਹਮਣੇ ਆ, ਟੋਕਰ ਜਿੱਡਾ। 25 26 ਤੋਂ ਮੰਨ ਕੇ ਚੱਲੋ ਪਾਰ 30 ਕਿਲੋ ਦੀ ਇਹਦੀ ਕਪੈਸਿਟੀ ਆ। 30 ਕਿਲੋ ਵਾਲੀ ਬੱਚੀ ਆਪਾਂ ਘਰੇ ਪਾਲਾਂਗੇ ਤਾਂ ਆਪਾਂ ਨੂੰ ਅੱਗੇ ਬੈਨੀਫਿਟ ਚੰਗਾ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਰਿੰਗ ਦੇ ਵਿੱਚ ਖੜ ਸਕਾਂਗੇ, ਚੰਗੀ ਬਰੀਡ ਤਿਆਰ ਕਰ ਸਕਾਂਗੇ। ਜਿਹੜੇ ਆਪਾਂ ਤੁਹਾਨੂੰ ਬੱਚੀ ਦਿਖਾਈ ਜਾਂਦੇ, ਪਲੱਸ ਮਿਲਕ ਬਿਊਟੀ ਤੇ ਬਰੀਡ ਅੱਗੇ ਨਵੀਂ ਜਨਰੇਸ਼ਨ ਆਪਾਂ ਨੂੰ ਦੇਣੀ ਆ। ਸੋ ਲੇਵਾ ਦੇਖੋ, ਕਿਆ ਬਾਤ ਆ, ਮੱਲਾਂ ਵਾਂਗੂ ਤੁਰਦੀ ਆ, ਲੱਤ ਘੁਮਾ ਘੁਮਾ ਧਰਦੀ ਆ ਜਮਾ। ਪੂਰਾ ਸੋਹਣਾ ਸਾਫ ਸੁਥਰਾ ਹਵਾਨਾ, ਰਾਤ ਦੀ ਸੂਈ ਵੀ ਆ ਤਾਜੀ ਇਹ। 25 ਤੋਂ ਪਾਰ ਪਹਿਲਾਂ ਦੁੱਧ ਪਾਇਆ ਵਾ, ਲੈ ਚੱਲ ਬੰਨਦੇ ਇਹਨੂੰ। ਤੇ ਹਵਾਨਾ ਦੇਖੋ ਕਿਆ ਬਾਤ ਆ, ਪਿਓਰ ਅਸਲ ਜਿੰਦ ਜਾਨ ਵਾਲੀ ਜਰਸੀ ਜਿਹਨੂੰ ਕਹਿੰਦੇ ਆ, ਪੰਜਾਬ ਵਾਲੀ ਜਰਸੀ, ਤੇ ਬੈਠਿਆ ਨਹੀਂ ਜਾਂਦਾ ਤੇ ਲੜ ਲੜ ਸੂਈ ਹੋਈ ਜਮਾ ਰਾਤ ਫਿਰ, ਹਨਾ?
ਹਾਂਜੀ ਹਾਂ ਵੀਰੇ, ਕੱਚੇ ਸੀਗੀ ਪਹਿਲਾਂ ਤਾਂ, ਫਿਰ ਇੱਥੇ ਪੱਕੀ ਕਰੀ ਆ।
ਠੀਕ ਹੈ।
ਬਾਕੀ ਮੇਨ ਕੰਮ ਆ ਦੇਖੋ ਵੀਰੇ, ਜੇਰ ਪੈ ਚੁੱਕੀ ਹੈ, ਇਹਦੇ ਨਾਲ ਪਸ਼ੂ ਦੁੱਧ ਤੇ ਬਹੁਤ ਛੇਤੀ ਆਉਂਦਾਗਾ ਤੇ ਅੱਗੇ ਨੂੰ ਰਿਪੀਟਰ ਨਹੀਂ ਹੁੰਦਾ ਪਸ਼ੂ।
ਜਾਇਜ਼ ਗੱਲ ਆ, ਹਨਾ?
ਹਾਂ।
ਕੋਈ ਨਹੀਂ ਚੱਕਰ, ਚੋਣ ਚਵਾ ਓਕੇ ਆ।
ਔਰ ਵੀਰੇ ਔਕਾ ਗਾ, ਪੋਲੀ ਤੇ ਮੋਟੀ ਚਵਾਈ ਹੈ, ਲਵਿਓ ਚੈੱਕ ਕਰਾ ਲਓ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਵਾ।
ਠੀਕ ਹੈ।
ਜੇ ਸਾਡਾ ਲਵਿਓ ਚੈੱਕ ਕਰਾ ਲਓ, ਪੂਰਾ ਸੋਹਣਾ ਥਣ, ਹੱਥਾਂ ਦੀ ਚਵਾਈ ਵਾਲਾ, ਪੋਲੀ ਤੇ ਮੋਟੀ ਚਵਾਈ।
ਸੋ ਥਣ ਦੇਖ ਸਕਦੇ ਹੋ, ਪੂਰਾ ਸੋਹਣਾ ਸਾਫ ਸੁਥਰਾ। ਕਿੰਨਾ ਬੋਲਾ ਕਿੰਨਾ ਬੋਲਾ ਚੋਇਆ ਸਵੇਰੇ ਆਪਾਂ?
ਵੀਰੇ 6-7 ਕਿਲੋ ਬੋਲਾ ਕੱਢਿਆ ਤੜਕੇ।
ਠੀਕ ਹੈ ਜੀ। ਤੇ ਵੀਰੇ ਦੂਜੇ ਨੰਬਰ ਆਪਾਂ ਜਿਹੜੀ ਇਹ ਜਰਸੀ ਦੇਖੀ ਜਾਂਦੇ ਆ।
ਹਾਂ ਵੀਰੇ, ਇਹ ਬਲੈਕ ਕਲਰ ਦੇ ਵਿੱਚ ਆ ਗਈ।
ਇਹ ਕਿਹੜਾ ਸੂਆ ਜੀ?
ਇਹ ਵੀਰੇ ਦੂਜਾ ਸੂਈ ਇਹ ਸੂਈ ਆ। ਠੀਕ ਆ, ਥਣ ਥੁਣ ਇਹਦੇ ਵੀ ਹੱਥੀ ਚਵਾਈ ਵਾਲਾ ਸੋਹਣਾ ਲੱਗਿਆ, ਫਾਰਮ ਦੀ ਬੱਚੀ ਆ ਤੇ ਜਿੰਦ ਜਾਨ ਦੇਖ ਲਓ, ਫੇਸ ਕੁਆਲਿਟੀ ਇਹਦੀ ਵੀ ਵਿਖਾਓ।
ਠੀਕ ਹੈ। ਬੱਚਾ ਮੇਲ ਕਾਫ ਹਨਾ।
ਹਾਂ, ਬੱਚਾ ਇਹਦੇ ਮਗਰ ਮੇਲ ਕਾਫ ਆ। ਦੇਖੋ ਬੱਚੀ ਦਾ ਬਰੀਡ ਕੁਆਲਿਟੀ, ਮੋਟੀ ਅੱਖ, ਮੱਥੇ ਟੋਆ, ਛੋਟਾ ਕੰਨ, ਕਾਲੀ ਜਰਸੀ ਆ ਪੰਜਾਬ ਵਾਲੀ ਪਿਓਰ।
ਠੀਕ ਹੈ,
ਹਾਂ, ਚੰਗੀ ਬਰੀਡ ਤਿਆਰ ਕਰੂ ਅੱਗੇ, ਜਰਸੀ ਦਾ ਸੀਮਨ ਲਵਾਤਾ ਕੋਈ, ਚੰਗੀ ਬਰੀਡ ਤਿਆਰ ਕਰੂ।
ਠੀਕ ਹੈ। ਕਿੰਨਾ ਦੁੱਧ ਪਾ ਦੂਗੀ ਇਹ? ਤੋਰੀ ਇਹਨੂੰ।
ਦੁੱਧ ਵੀਰੇ ਦਾ 28 29 ਕਿਲੋ ਦੱਸਦੇ ਆ ਮਾਲਕ, ਪਹਿਲਾਂ ਉਧਰੋਂ ਹੱਥ ਹੱਕ ਦੇ ਪਰਾਂ ਪਹਿਲਾਂ 28 29।
ਠੀਕ ਹੈ, ਤੇ ਜੇ ਰਾਹ ਪਈ ਹੈ ਨਾ।
ਜੇਰ ਇਹਦੀ ਵੀ ਆ ਪਈ ਆ ਵੀਰੇ। ਹਾਂ
ਠੀਕ ਹੈ, ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ ਐਤਕੀ? ਤੋਰੀ ਪਤਾ
ਵੀਰੇ, ਦੇਖ ਚਾਹੇ ਉਹ ਨਹੀਂ ਮੰਨ ਕੇ ਲੈ ਲੈ, ਦੁੱਧ ਇਹ 30 ਤੋਂ ਬਾਹਰ ਪਾ ਦੂ ਬੱਚੀ, ਤੋਰ ਦੇ।
ਤੋਰ ਦੇ 30 ਤੋਂ ਪਾਰ, ਪੂਰਾ ਕੱਦ ਕਾਠ ਬਹੁਤ ਆ ਹਨਾ।
ਹਾਂ ਵੀਰੇ, ਜਾਨ ਦੇਖੋ ਤੁਸੀਂ, ਪਿੱਠ ਪੁੜਾ ਦੇਖੋ ਬੱਚੀ ਦਾ, ਤੁਰਦੀ ਦਿਖਾ ਦਿਓ, ਕੱਦ ਬੇਲ ਵਾਲੀ ਬੱਚੀ ਹੈ ਤੇ ਪੂਰੀ ਫਾਰਮ ਵਾਲੇ ਦੀ ਸਾਂਭੀ ਵੀ ਹੈ। ਜੇ ਉਹੀ ਜੀ ਫੀਡ ਹੋਈ ਚਾਹੇ 35 ਕਿਲੋ ਚੋਲੇ, ਆਪਾਂ ਕਹਿ ਕੇ ਨਹੀਂ ਦਿੰਦੇ ਅਗਲੇ ਨੂੰ।
ਸੋ ਬਰੋ ਜਾਇਜ਼ ਗੱਲ ਆ, ਬਹੁਤ ਚੰਗੀ ਬੱਚੀ ਆ। ਪਹਿਲੇ ਦੂਜੇ ਨੰਬਰ ਤੁਹਾਨੂੰ ਦਿਖਾਈ ਜਾਂਦੇ ਆ। ਪੂਰੀ ਜਿੰਦ ਜਾਨ ਤੇ ਬਰੀਡ ਕੁਆਲਿਟੀ, ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਬੱਚਾ ਇਹਦੇ ਪਿੱਛੇ ਮੇਲ ਕਾਫ ਆ, ਜੇਰ ਜ ਰੋਕਿਆ, 28 30 28 30 ਤਾਂ ਚੱਲੂਗੀ। ਕੱਦ ਕਾਠ ਬਹੁਤ ਆ, ਲੈ ਚੱਲ ਬੰਨਦੇ ਇਹਨੂੰ।
ਘੋੜੀ ਹਲਕੀ ਚਾਲ ਆ,
ਠੀਕ ਹੈ, ਸੋ ਇਹ ਹੈਗੀ ਜਮਾ ਚੰਗੀ ਜਨਰੇਸ਼ਨ, ਬਰੀਡ ਤਿਆਰ ਕਰਨ ਵਾਲੀ ਅੱਗੇ ਬੜਾ। ਇਹ ਸੀਗੀ ਦੂਜੇ ਨੰਬਰ ਤੇ। ਸੋ ਲੇਵਾ ਦੇਖੋ ਥੱਲੇ ਤੋਂ, ਕਿਆ ਬਾਤ ਆ, ਭੂਗਲ ਟਰਾਲੀ ਹੋਈ ਜਮਾ। ਤੇ ਨਾੜਾ ਨੂੜਾ ਵੀ ਦੇਖੋ ਥੱਲੇ, ਇਹ ਨਹੀਂ ਗੱਲ ਵੀ ਕਿਸੇ ਪਾਸੇ ਨਾੜਾ ਘਾਟਾ। ਥਣ ਦੇਖੋ ਜਮਾ ਨਿੰਬੂ ਦੇ ਬਾਗ ਕੋ ਚਣ ਚਣ ਕੇ ਰੱਬ ਦੀ ਮੂਰਤ ਬਣਾਈ ਵੀ ਆ।
ਹਵਾਨੇ ਤੇ ਬੇਣ ਦੇਖੋ ਅੱਗੇ ਪਿੱਛੇ ਤੋਂ ਵੀਰੇ ਐਂ ਦੀਂਦੀਆਂ ਨੇ, ਦੇਖੋ ਆ ਚੀਜ਼ਾਂ। ਹਾਂ ਹਾਂ, ਬਾਕੀ ਠੰਡੀ ਸੀਲ ਦੋਨੇ ਪਸ਼ੂਆਂ ਦਾ, ਇਹ ਸਿਫਤ ਆ ਸਾਡੀ।
ਨਾੜਾ ਬਹੁਤ ਚੰਗੀ ਹੈ ਨਾ, ਧਾਰਾਂ ਤੂੰ ਰੋਕਿਆ।
ਹਾਂ, ਓਕੇ ਓਕੇ ਵੀਰੇ, ਓਕੇ।
ਠੀਕ ਹੈ, ਤੇ ਅੱਗੇ ਜਿਹੜੀ ਤੀਜੇ ਨੰਬਰ ਆਪਾਂ ਸਾਹੀਵਾਲ ਦੇਖੀ ਜਾਂਦੇ ਆ।
ਇਹ ਤਾਂ ਵੀਰੇ ਨਗੀਨਾ ਹੀ ਆ, ਜਿਹੜਾ ਬੰਦਾ ਲੈ ਗਿਆ ਯਾਦ ਹੀ ਕਰੂ, ਰਾਣੀ ਗਾਂ ਆ ਗਈ।
ਠੀਕ ਹੈ,
ਬਹੁਤ ਟਾਈਮ ਪਹਿਲਾਂ ਆਪਣੇ ਚੈਨਲ ਤੇ, ਤੁਹਾਨੂੰ ਪਤਾ ਹੀ ਆਪਣਾ ਚੈਨਲ ਵੀ ਚੱਲਦਾਗਾ, ਉਹਦੇ ਤੇ ਵੀਡੀਓ ਪਾਈ ਸੀ ਇੱਕ ਰਾਣੀ ਗਾਂ ਦੀ, ਉਹਦੇ 2 ਮਹੀਨੇ ਫੋਨ ਆਈ ਗਏ ਸੀਗੇ।
ਠੀਕ ਹੈ, ਠੀਕ ਹੈ। ਜੇਰ ਇਹਦੀ ਵਿਆਹ ਪਈ ਹੈ,
ਹਾਂ, ਜੇ ਇਹਦੀ ਵੀ ਆ ਪਈ ਆ ਵੀ ਜਿਹੜਾ ਬੰਦਾ ਲੈ ਗਿਆ ਯਾਦ ਕਰੂਗਾ। ਇਹ ਤਾਂ ਦੁੱਧ ਵੀ ਸਾਹੀਵਾਲ ਦਾ ਤੁਹਾਨੂੰ ਪਤਾ ਵੀ ਕਿੰਨਾ ਚੰਗਾ ਹੁੰਦਾਗਾ। ਬਾਕੀ ਉਹ ਫੂੰ ਫੂੰ ਵਾਲੀ ਠੰਡੀ ਬਰਫ਼ ਵਰਗੀ ਆ, ਜਿਵੇਂ ਕਹਿੰਦੀ ਠੰਡੀ ਸੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ।
ਹਾਂ ਹਾਂ ਹਾਂ, ਕੋਈ ਚੱਕਰ ਨਹੀਂ ਹੈਗਾ, ਜੇ ਮਰਜ਼ੀ। ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆਗਾ।
ਕਿੰਨਾ ਦੁੱਧ ਪਾ ਦੂਗੀ ਇਹ?
ਵੀਰੇ ਮਾਲਕਾਂ ਨੇ ਤਾਂ 24 ਕਿਲੋ ਕਿਹਾ ਆਪਾਂ ਨੂੰ ਵੀ ਚੋਇਆ, ਪਰ ਅਗਲਾ ਚਾਹੇ 20 ਮੰਨ ਕੇ ਲੈ ਲੇ, ਚਾਹੇ 24, ਚਾਹੇ 30, ਉਹ ਉਹਨਾਂ ਦੀ ਸੇਵਾ ਦਾ, ਕਿਉਂਕਿ ਇਹ ਸਾਂਭੀ ਵੀ ਦੇਖ ਲਓ ਕਿੰਨੀ ਆ।
ਠੀਕ ਹੈ, ਰਾਜ ਧੋਰੀ ਬਾਹਰ ਨੂੰ ਇਹਨੂੰ।
ਹਾਂ, ਤੋਰ ਦੇ ਤਾਂ ਨਗੀਨਾ ਹੈਗਾ, ਜਿਹੜੇ ਬੰਦੇ ਨੇ ਲੈ ਲਿਆ ਪਹਿਲੇ ਦੂਜੇ ਫੋਨ ਤੇ ਵਿਕਣ ਵਾਲੀ ਇਹਦਾ।
ਸੋ ਪਹਿਲੇ ਆ ਤੀਜੇ ਨੰਬਰ ਤੇ ਬੱਚਾ ਪਿੱਛੇ ਆ, ਜੇਰ ਇਹਦੀ ਆ ਪਈ ਆ, ਉਸ ਗੱਲੋਂ ਬੇਫਿਕਰ ਹੋ ਜਾਓ। ਤੇ ਬਾਕੀ ਸਾਈਨਿੰਗ ਵਾਲੀ ਸਾਫ ਸੁਥਰੀ ਰਾਜੀ ਇੰਨੀ ਪਲੀ ਵੀ, ਤੇ ਥਣ ਦੇਖੋ ਕਿਆ ਬਾਤ ਆ।
ਸਿੱਧੀ ਧੁੱਪੇ ਤੋਰ ਦੇ, ਸਿੱਧੀ ਸਿੱਧੀ ਆ।
ਮੱਝ ਰੱਖਣ ਦੀ ਲੋੜ ਨਹੀਂ, ਮੰਨ ਕੇ ਚੱਲੋ ਘੱਟੋ ਘੱਟ ਮੇਰਾ ਮਨ ਇਹ ਕਹਿੰਦਾ ਵੀ 20 25 ਬੰਦੇ ਦਾ ਪਰਿਵਾਰ ਹੋਵੇ ਨਾ ਘਰੇ, ਜੇ ਮੈਂ ਆਲੂ ਉਲੂ ਲਾਉਂਦੇ ਆ ਵੀ ਦੁੱਧ ਖੇਤ ਚਾਹ ਲਿਜਾ ਲਿਆ ਮੁੱਕ ਜੋ ਜਮਾ, ਦੁੱਧ ਨਹੀਂ ਮੁੱਕਣ ਦੇਣਾ ਕਰਮ ਵਾਲੇ ਨੇ, ਕਿਆ ਬਾਤਾਂ ਜਮਾ। ਘੱਟੋ ਘੱਟ 50 ਬੰਦਿਆਂ ਨੂੰ ਚਾਹ ਪਿਆਊਗੀ ਇਹ ਜਮਾ।
ਬਾਕੀ ਥਣ, ਹਾਂ ਥਣ ਥੁਣ ਦੇਖੋ ਜੀ, ਇਹਦਾ ਥਣ ਨਹੀਂ ਮਿਲਦਾ, ਦੇਖੋ ਥਣ ਦਾ।
ਥਣ ਸੋਹਣਾ ਗੁੱਲੇ ਵਾਲਾ ਥਣ ਜਮਾ, ਬਹੁਤ ਸੋਹਣੀ।
ਹਾਂ ਹਾਂ
ਤਿੰਨ ਤੁਹਾਨੂੰ ਨਗੀਨੇ ਦਿਖਾਏ ਆ ਤੇ ਸੂਏ ਸਵਾਏ, ਜੇਰਾਂ ਓਕੇ, ਧਾਰਾਂ ਓਕੇ, ਤੇ ਭਾਅ ਵੀ ਇਹਨਾਂ ਦੇ ਫਿਰ ਕਿੰਨੇ ਕਰਨੇ ਆਪਾਂ?
ਵੀਰੇ, ਭਾਅ ਜਾਇਜ਼ ਕਰਾਂਗੇ ਬਸ ਆਪਾਂ ਕਰਨ ਨੂੰ, ਚਾਹੇ ਮੈਂ ਤੁਹਾਨੂੰ ਮੋਟੇ ਆਈਡੀਆ ਵੀ ਦੇ ਦਿੰਦਾ ਗਾ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ,
ਕਰਨ ਨੂੰ ਚਾਹੇ ਆਪਾਂ ਸਵਾ ਕਰੀ ਚੱਲੀਏ, ਡੇਢ ਕਰੀ ਚੱਲੀਏ, ਤਿੰਨੇ ਬੱਸੀਆਂ ਲੱਖੋਂ ਅੰਦਰ ਦੇ ਦਾਂਗੇ ਬਸ, ਜਿਹੜਾ ਕੋਈ ਬਣ ਕੇ ਲੈਣ ਵਾਲਾ ਹੋਇਆ।
ਲੱਖੋਂ ਅੰਦਰ ਆ ਗਏ।
ਹਾਂ, ਬਸ ਇਹ ਵੀ ਇੱਕ ਮੌਕਾ ਹੀ ਆ ਸੁਨਹਿਰੀ।
ਠੀਕ ਹੈ, 98 84 48 264।
ਹਾਂ, 94782 63916, ਸਿੱਧੂ ਡੇਅਰੀ ਫਾਰਮ ਕਲਾਲਾ ਆਪਣੇ ਫਾਰਮ ਦਾ ਨਾਮ ਆ। ਜਦੋਂ ਮਰਜ਼ੀ ਆ ਜਾਓ। ਆਪਣੇ ਕੋਲ ਨਗ ਤਾਂ ਹੋਰ ਵੀ 25 30 ਖੜੇ ਨੇ, ਪਰ ਉਹ ਚੋਂ 2-4 ਨਗ ਵਿਕੇ ਵੇ ਆ, ਉਹ ਆਪਾਂ ਕੱਚੀਆਂ ਬਣਾ ਨੇ, ਫੇਰ ਵੀਡੀਓ ਪਾਵਾਂਗੇ ਕੱਲ ਪਰਸੋਂ।
ਠੀਕ ਹੈ, ਉਹ ਕੱਚੇ ਆ। ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।